ਇਹ ਅੱਜ ਸਾਨੂੰ ਖਾਲਿਸਤਾਨੀ ਤੇ ਅਲਗਾਵਵਾਦੀ ਕਹਿੰਦੇ ਨੇ। ਅ, ਪਲਟਵਾਰ ਅਸੀਂ ਹਥਿਆਰਾਂ ਨਾਲ ਨਹੀਂ ਕਰਨਾ, ਅਸੀਂ ਤਾਂ ਪੀਸਫੁਲੀ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਸਾਡੇ ਨਾਲ ਕਿਸਾਨ ਲੀਡਰ ਮੌਜੂਦ ਨੇ ਮਨਜੀਤ ਰਾਏ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮਨਜੀਤ ਰਾਏ ਜੀ, ਤੁਸੀਂ ਸਰ ਅ, ਸਿੱਧੀ ਚੁਣੌਤੀ ਜਿਹੜੀ ਹੈ ਸਰਕਾਰ ਨੂੰ ਦਿੱਤੇ। ਇੱਕ ਪਾਸੇ ਤੁਸੀਂ ਕਹਿੰਦੇ ਹੋ, ਕਹਿੰਦੇ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਜਿਹੜਾ ਹੈ ਕਰਦੇ ਹਾਂ, ਤੇ ਦੂਜੇ ਪਾਸੇ ਕਹਿੰਦੇ ਹੋ, ਕਹਿੰਦਾ ਅਸੀਂ ਵਾਰ ਦਾ ਪਲਟਵਾਰ ਵੀ ਕਰੂੰਗੇ। ਉਹਦੇ ਉਹਦੇ ਵਾਸਤੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਅ, ਪਲਟਵਾਰ ਅਸੀਂ ਹਥਿਆਰਾਂ ਨਾਲ ਨਹੀਂ ਕਰਨਾ, ਅਸੀਂ ਤਾਂ ਪੀਸਫੁਲੀ ਕਰਨਾ ਹੈ। ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਜਿਹੜੀ ਸੱਤਾ 'ਚ ਧਿਰ ਬੈਠੀ ਹੈ, ਇਹਨੇ ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਈਆਂ ਨੇ, ਇਹਨੇ ਕਿਸਾਨਾਂ ਮਜ਼ਦੂਰਾਂ ਨੂੰ ਆਪਣੇ ਮੰਗਾਂ ਦੀ ਪੂਰਤੀ ਲਈ ਆਪਣੀ ਰਾਜਧਾਨੀ ਨਹੀਂ ਜਾਣ ਦਿੱਤਾ। ਇਹ ਅੱਜ ਸਾਨੂੰ ਖਾਲਿਸਤਾਨੀ ਤੇ ਅਲਗਾਵਵਾਦੀ ਕਹਿੰਦੇ ਨੇ। ਸੋ ਉਹਦਾ ਜਵਾਬ ਜ਼ਰੂਰ ਮੰਗੋ, ਤੇ ਜਦੋਂ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਜਵਾਬ ਮੰਗੋ, ਫਿਰ ਐਕਸ਼ਨ ਦਾ ਰਿਐਕਸ਼ਨ ਇਹੀ ਹੁੰਦਾ ਹੈ ਵੀ ਵੋਟ ਦੀ ਚੋਟ ਜਿਹੜੀ ਫਿਰ ਉਹ ਲੋਕ ਆਪੇ ਹੀ ਦੇ ਦਿੰਦੇ ਆ। ਲੋਕਤੰਤਰ 'ਚ ਹੋਰ ਹਥਿਆਰ ਕਿਹੜਾ ਹੈ? ਫਿਰ ਇਹੀ ਹਥਿਆਰ ਹੈ ਨਾ। ਤੇ ਫਿਰ ਮੈਂ ਤਾਂ ਸਪਸ਼ਟ ਸਿੱਧੀ ਗੱਲ ਕਹਿਣਾ ਹੁੰਦਾ ਕਿ ਭਾਈ ਵੀ ਜਿਹੜੇ ਤੁਹਾਡਾ ਭਲਾ ਨਹੀਂ ਸੋਚ ਸਕਦੇ, ਤੇ ਫਿਰ ਉਹ ਸੱਤਾ 'ਚ ਰਹਿਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂ, ਫਿਰ ਸੱਤਾ ਤੋਂ ਬਾਹਰ ਕਰ ਦਿਓ ਉਹਨਾਂ ਨੂੰ।
ਮਨਜੀਤ ਰਾਏ ਜੀ, ਇੱਕ ਗੱਲ ਹੋਰ ਇਹਦੇ ਵਿੱਚ ਅਸੀਂ ਐਡ ਕਰਦੇ ਹਾਂ ਕਿ ਤੁਸੀਂ ਕਹਿੰਦੇ ਕਹਿੰਦੇ ਅਸੀਂ ਸ਼ਾਂਤਮਈ ਤੇ ਬੈਠੇ ਹਾਂ ਉੱਥੇ, ਪਰ ਅ, ਪ੍ਰਸ਼ਾਸਨ ਜਿਹੜਾ ਹੈ ਇੱਦਾਂ ਕਹਿੰਦਾ ਕਹਿੰਦਾ ਤੁਸੀਂ ਬੱਚਿਆਂ ਨੂੰ ਅੱਗੇ ਕਰਕੇ ਉਹ ਤੁਸੀਂ ਕਿਤੇ ਨਾ ਕਿਤੇ ਉਹ ਲਾਭ ਲੈਣ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ। ਉਹਦੇ ਵਾਸਤੇ ਕੀ ਕਹੋਗੇ?
ਦੇਖੋ, ਕਲੀਅਰ ਕੱਟ ਹੈ ਉਹ ਵੀਡੀਓ, ਤੁਸੀਂ ਦੇਖੋ, ਤੁਸੀਂ ਮੇਰੇ ਮੀਡੀਆ ਕਰਮੀ ਭਰਾ ਬੜੇ ਸਿਆਣੇ ਹੋ। ਉਹ ਜਿਹੜੀ ਵੀਡੀਓ ਕੋਰਟ ਵਾਲੀ ਵਿਖਾਈ ਜਾ ਰਹੀ ਹੈ, ਮੈਂ ਤਾਂ ਕਹੂੰਗਾ ਜੱਜ ਸਾਹਿਬ ਨੇ ਵੀ ਪਤਾ ਨਹੀਂ ਕਿੱਦਾਂ ਇਹ ਤੇ ਅਹ, ਟਿੱਪਣੀ ਕਰ ਦਿੱਤੀ, ਕਮੈਂਟਸ ਕਰਤਾ। ਤੁਸੀਂ ਵੇਖੋ ਵੀ ਉਹ ਅਹ, ਸਾਡੇ ਕਿਸਾਨ ਖੜੇ ਨੇ, ਬੱਚੇ ਉਹਨਾਂ ਦੇ ਅੱਗੇ ਜਾ ਕੇ ਝੰਡੇ ਇਦਾਂ ਝੁਲਾ ਰਹੇ ਨੇ, ਕੋਈ ਭੱਜ ਦੌੜ ਨਹੀਂ ਰਿਹਾ, ਉਹ ਪੀਸਫੁਲੀ ਖੜੇ ਨੇ। ਸੋ ਜਦੋਂ ਬੱਚੇ ਪੀਸਫੁਲੀ ਖੜਿਆਂ ਦੇ ਉੱਪਰ, ਹੁਣ ਅੰਦੋਲਨ ਪੀਸਫੁਲੀ ਬੈਠਾ ਨਾ ਇਸ ਵੇਲੇ, ਹੁਣ ਵੀ ਬੱਚੇ ਜਾਂਦੇ ਨੇ ਤੇ ਉੱਥੇ ਝੰਡੇ ਲਹਿਰਾਉਣਗੇ, ਉਹਨਾਂ ਦੀ ਫੋਟੋ ਪਾ ਦੇਣਗੇ ਜੱਜ ਸਾਹਿਬ ਨੂੰ ਵੀ ਇਹ ਬੱਚਿਆਂ ਦੀ ਆੜ ਦੇ ਵਿੱਚ ਅੰਦੋਲਨ ਲੜਨਾ ਚਾਹੁੰਦੇ ਨੇ। ਸੋ ਮੈਂ ਕਹਾਂਗਾ, ਮੈਂ ਇੱਥੇ ਸਵਾਲ ਖੜਾ ਕਰਾਂਗਾ ਸਾਡੀ ਜੁਡੀਸ਼ਰੀ ਤੇ ਵੀ ਵੀ ਭਾਈ ਕਿਤੇ ਨਾ ਕਿਤੇ ਦਬਾਅ ਹੇਠ ਤਾਂ ਨਹੀਂ ਕੰਮ ਹੋ ਰਿਹਾ, ਕਿ ਜੱਜ ਸਾਹਿਬ ਨੂੰ ਨਹੀਂ ਨਜ਼ਰ ਆਇਆ? ਜੇ ਮੈਨੂੰ ਵੀਡੀਓ ਨਜ਼ਰ ਆਉਂਦੀ ਹੈ ਕਿ ਪੀਸਫੁਲੀ ਖੜੇ ਲੋਕਾਂ ਦੇ ਅੱਗੇ ਉਹ ਨਿਸ਼ਾਨ ਸਾਹਿਬ ਦਾ ਅਹ, ਤੇ ਇੱਕ ਅਹ, ਜਿਹੜਾ ਜਥੇਬੰਦੀ ਦਾ ਝੰਡਾ ਬੱਚੇ ਲਹਿਰਾ ਰਹੇ ਨੇ, ਖੇਡ ਰਹੇ ਨੇ, ਜੇ ਉਹ ਕੀ ਜੱਜ ਸਾਹਿਬ ਨੂੰ ਨਜ਼ਰ ਨਹੀਂ ਆਇਆ? ਫਿਰ ਇਹਦਾ ਮਤਲਬ ਜੁਡੀਸ਼ਰੀ ਸਾਡੀ ਦਬਾਅ ਹੇਠ ਕੰਮ ਕਰ ਰਹੀ ਹੈ। ਸੋ ਸਹੀ ਤੇ ਸ਼ੱਕ ਦਾ ਜਿਹੜਾ ਘੇਰਾ ਉਹ ਵੱਡਾ ਹੁੰਦਾ।
ਇੱਕ ਕੋਡ ਆਫ ਕੰਡਕਟ ਵੀ ਲੱਗਿਆ ਵਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਐਮਐਸਪੀ ਦੀ ਜਿਹੜੀ ਮੰਗ ਹੋਗੀ ਉਹ ਕੁਝ ਸਮਾਂ ਬਾਅਦ ਹੋ ਸਕਦੀ ਹੈ?
ਦੇਖੋ, ਮੈਂ ਪਹਿਲਾਂ ਹੀ ਕਿਹਾ ਵੀ ਅਸੀਂ ਤਾਂ ਤਿਆਰੀ ਕਰਕੇ ਆਏ ਵੱਡੀ। ਇੱਕ ਸਾਲ ਤੇਰਾਂ ਦਿਨ ਪਹਿਲਾਂ ਅੰਦੋਲਨ ਲੜਿਆ, ਤਿੰਨ ਸੌ ਅਠੱਤਰ ਦਿਨ, ਤੇ ਕੋਡ ਆਫ ਕੰਡਕਟ ਤਾਂ ਸਾਰਾ ਚਾਲੀ ਅ, ਅੱਸੀ ਕੁ ਦਿਨਾਂ ਦਾ ਹੈ। ਸੋ ਸਾਨੂੰ ਇਹਦਾ ਨਹੀਂ ਕੋਈ ਪਰਵਾਹ। ਇਹ ਸਗੋਂ ਉਲਟਾ ਮੈਂ ਅ, ਇਹ ਕਵਾਂਗਾ, ਜਿਹੜੀ ਸੱਤਾਧਾਰੀ ਧਿਰ ਸਾਡਾ ਆਖਾ ਨਹੀਂ ਮੰਨ ਰਹੀ, ਲੋਕਾਂ ਨਾਲ ਵਾਅਦਾ ਖਿਲਾਫੀ ਕਰ ਰਹੀ ਹੈ, ਉਲਟਾ ਸਾਡੇ ਤੇ ਗੋਲੀਆਂ ਚਲਾ ਰਹੀ ਹੈ, ਸਾਨੂੰ ਅਲਗਾਵਵਾਦੀ ਤੇ ਖਾਲਿਸਤਾਨੀ ਕਹਿ ਰਹੀ ਹੈ। ਫਿਰ ਅਸੀਂ ਵੀ ਪ੍ਰਚਾਰ ਕਰਾਂਗੇ ਜਾ ਕੇ ਸਟੇਟਾਂ 'ਚ ਵੀ ਲੋਕਾਂ ਨੂੰ ਵੀ ਭਾਈ ਅੱਜ ਤੁਹਾਡਾ ਸਵਾਲ ਕਰਨਾ ਬਣਦਾ ਹੈ ਵੀ ਤੁਸੀਂ ਕੀ ਆਪਣੇ ਦੇਸ਼ ਦੀ ਰਾਜਧਾਨੀ 'ਚ ਕਿਸਾਨ ਨਹੀਂ ਜਾ ਸਕਦਾ? ਕੀ ਇਹ ਆਪਣੇ ਦੇਸ਼ ਦੇ ਲੋਕਾਂ ਨੂੰ ਅੱਤਵਾਦੀ ਖਾਲਿਸਤਾਨੀ ਕਹੋਗੇ, ਅਲਗਾਵਵਾਦੀ ਕਹੋਗੇ? ਸੋ ਉਹਦਾ ਜੇ ਉਹ ਸਾਡੇ ਅਗੇਂਸਟ ਪ੍ਰਚਾਰ ਕਰਦੇ ਨੇ ਵੀ ਇਹ ਖਾਲਿਸਤਾਨੀ ਨੇ, ਫਿਰ ਸਾਨੂੰ ਰਾਈਟ ਨਹੀਂ ਲੋਕਤੰਤਰ 'ਚ? ਫਿਰ ਅਸੀਂ ਵੀ ਪ੍ਰਚਾਰ ਕਰਾਂਗੇ ਜਾ ਕੇ ਕਿ ਇਹ ਸੱਤਾ ਧਿਰ ਤੋਂ ਬਚੋ ਭਾਈ।
ਇੱਕ ਹਰਿਆਣਾ ਸਰਕਾਰ ਇੱਦਾਂ ਕਹਿੰਦੀ ਹੈ ਤੁਸੀਂ ਬੱਸ ਰਾਹੀਂ ਜਾ ਸਕਦੇ ਹੋ ਦਿੱਲੀ ਤੇ ਟ੍ਰੇਨ ਨਾਲ ਹੀ ਜਾ ਸਕਦੇ ਹੋ, ਤੁਸੀਂ ਜ਼ਰੂਰੀ ਹੈ ਕਿ ਟਰੈਕਟਰ ਤੇ ਚੜ੍ਹ ਕੇ ਹੀ ਜਾਣਾ ਹੈ? ਇਹ ਉਹਨਾਂ ਦਾ ਬਿਆਨ ਵੀ ਆਇਆ ਸੀ।
ਨਹੀਂ, ਉਹ ਦੇਖੋ ਉਹ ਉਹ ਲੰਬੇ ਅੰਦੋਲਨ ਲਈ ਨਾ ਟ੍ਰੇਨ ਤੇ ਜਾਣ ਦੇ ਰਹੇ, ਨਾ ਬੱਸ ਰਾਹੀਂ ਜਾਣ ਦੇ ਰਹੇ, ਕਿਉਂਕਿ ਅਸੀਂ ਭੇਜੇ ਸਨ ਛੇ ਤਰੀਕ ਨੂੰ, ਅਸੀਂ ਕਾਫਲੇ ਤੋਰੇ ਸਨ ਵੀ ਤੁਸੀਂ ਉੱਥੇ ਪਹੁੰਚੋ, ਪਰ ਉਹ ਰਸਤੇ 'ਚ ਟ੍ਰੇਨਾਂ 'ਚੋਂ ਉਤਾਰ ਲਏ। ਹਾਂ, ਜੇ ਅਸੀਂ ਉਹਨਾਂ ਨੂੰ ਲਿਖ ਕੇ ਦੇ ਦਈਏ ਵੀ ਇੱਕ ਦਿਨ ਲਈ ਜਾਣਾ, ਫੇਰ ਉਹ ਇੱਕ ਦਿਨ ਲਈ ਜਾਣ ਦੇਣਗੇ, ਪਰ ਇੱਕ ਦਿਨ ਦੇ ਵਿੱਚ ਸੰਘਰਸ਼ ਨਹੀਂ ਲੜਿਆ ਜਾਂਦਾ, ਸੰਘਰਸ਼ ਦਾ ਪ੍ਰਚਾਰ ਕੀਤਾ ਜਾ ਸਕਦਾ। ਸੋ ਉਹ ਅਸੀਂ ਪ੍ਰਚਾਰ ਕਰਨ ਨਹੀਂ ਆਏ, ਅਸੀਂ ਮੰਗਾਂ ਦੀ ਪੂਰਤੀ ਤੱਕ ਸੰਘਰਸ਼ ਕਰਨਾ ਹੈ।
ਮਨਜੀਤ ਜੀ, ਅੱਗੇ ਦੀ ਰਣਨੀਤੀ ਤੁਹਾਡੀ ਕੀ ਹੋਊਗੀ?
ਅੱਗੇ ਦੀ ਜਿਹੜੀ ਰਣਨੀਤੀ ਸਾਡੀ ਹੈ ਉਹ ਕਲੀਅਰ ਕੱਟ ਹੈ ਵੀ ਅਸੀਂ ਜਿਵੇਂ ਹੁਣ ਬਾਈ ਤਰੀਕ ਦੀ ਮਹਾਪੰਚਾਇਤ ਰੱਖੀ ਹੈ ਸਾਰ, ਔਰ ਇਕੱਤੀ ਦੀ ਹੈਗੀ ਅੰਬਾਲੇ ਹੈ, ਸੋ ਇਸੇ ਤਰੀਕੇ ਨਾਲ ਬਾਕੀ ਸਟੇਟਾਂ 'ਚ ਵੀ ਜਿਹੜੀਆਂ ਮਹਾਪੰਚਾਇਤਾਂ ਰੱਖਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਨਾਂ ਪਾਰਟੀਆਂ ਨੂੰ ਸਵਾਲ ਕਰੋ।
ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਜਿੱਦਾਂ ਮਤਲਬ ਬੀਜੇਪੀ ਦੀ ਅਭੀ ਚੋਣ ਹੋਣੇ ਵਾਲੀ ਹੈ ਹਰਿਆਣਾ ਦੇ ਵਿੱਚ, ਉਹਦੇ ਵਿੱਚ ਕੁਝ ਫਰਕ ਪੜੂਗਾ ਲੋਕਾਂ ਨੂੰ ਦੇਖ ਕੇ ਕਿ ਮਤਲਬ ਕਿਸਾਨਾਂ ਦਾ ਕੀ ਹਾਲ ਹੋ ਰਿਹਾ, ਅੱਜ ਬਾਰਡਰ ਤੇ ਕਿਸਾਨ ਬੈਠੇ ਹੈ?
ਉਹ ਬੀਜੇਪੀ ਦਾ ਫਰਕ ਤਾਂ ਤੁਹਾਨੂੰ ਪਹਿਲੇ ਨਜ਼ਰ ਆ ਗਿਆ ਤੇ ਉਹਨਾਂ ਨੇ ਖੱਟਰ ਵੀ ਲਾਤਾ ਤੇ ਜਿਹੜਾ ਉਹਨਾਂ ਦਾ ਗ੍ਰਹਿ ਮੰਤਰੀ ਸੀ ਉਹ ਵੀ ਲਾਤਾ, ਹਨਾ? ਸੋ ਉਹ ਜਿਹੜਾ ਬਿਜ਼ ਉਹਨੂੰ ਵੀ ਲਾਤਾ। ਸੋ ਕਹਿਣ ਦਾ ਭਾਵ ਹੈ ਵੀ ਉਹ ਤੁਹਾਨੂੰ ਇਹਦਾ ਰਿਐਕਸ਼ਨ ਤਾਂ ਦਿਸਣ ਲੱਗ ਪਿਆ ਨਾ, ਸੋ ਇਹ ਆਉਣ ਵਾਲੇ ਸਮੇਂ 'ਚ ਹੋਰ ਨਜ਼ਰ ਆਏਗਾ।
ਇਹ ਸਾਡੇ ਨਾਲ ਸੀਗੇ ਮਨਜੀਤ ਜੀ, ਜਿਹੜੇ ਕਹਿੰਦੇ ਆਏ ਕਿ ਤੁਹਾਨੂੰ ਜਿਹੜਾ ਅਸਰ ਉਹ ਕੁਝ ਸਮੇਂ ਦੇ ਵਿੱਚ ਉਹ ਵੋਟਾਂ ਦੇ ਵਿੱਚ ਨਜ਼ਰ ਆ ਸਕਦਾ ਹੈ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.